ਕਲਮੀ ਯੋਧਿਓ ਪੰਜਾਬੀ ਸੱਭਿਆਚਾਰ ਦੇ ਵਾਰਸੋ ਪੰਜਾਬੀ ਮਾਂ ਬੋਲੀ ਦੇ ਹੀਰੇ ਤੁਤੋ ਮੈਂ ਹਾਕਮ ਬਖਤਰੀ ਵਾਲਾ ਬੀਬਾ ਦਜੀਤ ਕੌਰ ਜੀ ਆਪਣੀ ਅੰਤਰਾਤਮਾ ਤੋਂ ਤੁਹਾਨੂੰ ਪ੍ਰਣਾਮ ਕਰਦੇ ਹਾਂ ਜੁਗਤ ਜੀ ਜੀਓ ਵਸਤੇ ਰਹੋ ਔਰ ਇਹ ਜੀਵਨ ਦਾ ਸੱਚ ਹੈ ਕਿ ਅੱਦੀ ਸਦੀ ਤੋਂ ਅਸੀਂ ਸਟੇਜ ਕੀਤੀ ਮੈਂ ਤੇ ਦਿਲਜੀਤ ਜੀ ਨੇ ਦੁਨੀਆਂ ਦੇ ਬਹੁਤ ਵੱਡੇ ਵੱਡੇ ਮੇਲੇ ਵੇਖੇ ਅੱਖਾਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ ਬਹੁਤ ਕੁਝ ਦੇਖਿਆ ਪਰ ਮੈਂ ਸੱਚ ਕਹਿਣਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਅੱਜ ਪਹਿਲੀ ਵਾਰ ਹਾਕਮ ਬਖਤਰੀ ਵਾਲਾ ਪੰਜਾਬੀ ਭਾਵਰ ਲੁਧਿਆਣਾ ਦੇ ਇਸ ਗਰਾਊਂਡ ਦੇ ਵਿੱਚ ਕਲਮਾਂ ਦੇ ਬਾਗ ਦੇ ਵਿੱਚ ਖੜਾ ਕਲਮਾਂ ਦਾ ਬਾਗ ਮਾਂਜ ਲੱਗਿਆ ਦੇਖਿਆ ਲੁਧਿਆਣੇ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਕਦਮ ਤੁਰਦਾ ਫਿਰ ਕਾਫਲੇ ਬਣਦੇ ਆ ਆ ਮੇਰਾ ਅਜ਼ੀਜ਼ ਮੇਰਾ ਛੋਟਾ ਭਰਾ ਪੱਟੀ ਭੜੀ ਵਾਲਾ ਮੇਰੇ ਸਤਿਕਾਰਤ ਬੈਠੇ ਸਾਰੇ ਜਿਵੇਂ ਕੱਲਾ ਕੱਲਾ ਨਾਂ ਲੈਣ ਲੱਗਾ ਤਾਂ ਬਹੁਤ ਟਾਈਮ ਲੱਗ ਜੂਗਾ ਸਾਰਿਆਂ ਨੂੰ ਪ੍ਰਣਾਮ ਕਰਦਾ ਹੋਇਆ ਜਿਹੜਾ ਇਸ ਮੇਲੇ ਦਾ ਸਿਰ ਹੈ ਇਸ ਮੁੰਡੇ ਦੇ ਸਿਰ ਜਾਂਦਾ ਹੈ ਇਹ ਚੱਲਿਆ ਪਹਿਲਾਂ ਕਲੋ ਨਹੀਂ ਕਾਫਲੇ ਬਣਦੇ ਐ ਅੱਜ ਹਜ਼ਾਰਾਂ ਦੀ ਗਿਣਤੀ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਤੇ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਨਹੀਂ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਤਿੱਤਾ ਅੱਗ ਤੋਂ ਵੱਧ ਕਰੋਧ ਹੁੰਦਾ ਹੈ ਤੇ ਮੰਨ ਦੀ ਹਵਾ ਤੋਂ ਵੱਧ ਰਫਤਾਰ ਜਿੰਦੇ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਤੇ ਬੁਰੀ ਨਰਕ ਤੋਂ ਚੀਜ਼ ਹੰਕਾਰ ਜਿੰਦੇ ਬਖਤਰੀ ਵਾਲੇ ਦੀ ਗੱਲ ਨੂੰ ਯਾਦ ਰੱਖੀ ਨੀ ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ ਇਹ ਤੁਹਾਡਾ ਪਿਆਰ ਹੈ ਔਰ ਪਿਆਰ ਨੂੰ ਬਣਾਈ ਰੱਖਿਓ ਅੱਜ ਤੁਸੀਂ ਪਹਿਲਾ ਦਿਨ ਹੈ ਜਿਹੜਾ ਕੰਨ ਪੜਵਾਉਣ ਦੀ ਸ਼ਰਮ ਕਰਦਾ ਉਹ ਹੀਰ ਸਲੇਟੀ ਦਾ ਚਾਹ ਕਹੀ ਨਹੀਂ ਵਕਤ ਪਹਿਲੇ ਤੋਂ ਜਿਹੜਾ ਨਹੀਂ ਕੰਮ ਆਉਂਦਾ ਉਹ ਸੱਜਣ ਮਿੱਤਰ ਅੰਗ ਸਾਗ ਹੀ ਨਹੀਂ ਉਸ ਬੰਦੇ ਦਾ ਢੇਲਾ ਨੇ ਮੁੱਲ ਹੁੰਦਾ ਜਿਹਦਾ ਆਪਣਾ ਉੱਚਾ اخਲਾਕ ਹੀ ਨਹੀਂ ਤੇ ਉਸ ਕੌਮ ਦਾ ਹਾਕਮ ਰੱਬ ਰੱਖਾ ਜਿਹੜੀ ਕੌਮ ਦੇ ਵਿੱਚ ਇਤਫਾਕ ਹੀ ਨਹੀਂ ਬੇਇਤਫਾਕੀ ਤੋਂ ਮਾਰ ਖਾਦੇ ਅਸੀਂ ਸਾਰਿਆਂ ਨੇ ਹੁਣ ਤੱਕ ਇਹਨਾਂ ਦੇ ਕੰਮ ਕਰਦੇ ਹੋ ਨਾ ਕਿੱਡੇ ਹਵਾ ਦੇ ਮੈਨ ਅਨੁਸਾਰ ਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਕਿੱਡੇ ਹਵਾ ਦੇ ਮੈਨ ਅਨੁਸਾਰ ਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਇਸ ਗੱਲ ਦਾ ਬਸ ਧਿਆਨ ਰੱਖੀ ਬਧੀ ਆਵੇ ਨਾ ਕਦੇ ਇਮਾਨ ਅੰਦਰ ਦਿਲ ਵਿੱਚ ਜੇ ਕਦੇ ਹੰਕਾਰ ਆਵੇ ਤਾਂ ਗੇੜਾ ਮਾਰ ਲਿਆ ਕਰ ਸਮਸ਼ਾਨ ਅੰਦਰ ਉਹ ਬਖਤੜੀ ਵਾਲਿਆ ਪਏ ਨੇ ਖਾਕ ਹੋਏ ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ ਕਿੰਨੇ ਕਿੰਦੇ ਸੀ ਲੋਕ ਜਹਾਨ ਅੰਦਰ ਅਸੀਂ ਇਗਨੋਰ ਕਰਦੇ ਆਂ ਰੱਬ ਦੀਆਂ ਮੂਰਤਾਂ ਨੂੰ ਅਸੀਂ ਮੁਨਕਰ ਹੁੰਦੇ ਆਂ ਰੱਬ ਦੀ ਕਿਰਤ ਤੋਂ ਨਾਲ ਬੈਠੇ ਆਂ ਮੂਰਤਾਂ ਤੇ ਆਬਵਾਸ ਦਾ ਕੋਲ ਬੈਠਿਆ ਰੱਬ ਪਛਾਣਿਆ ਨਹੀਂ ਤੇ ਰਿਆ ਕਰਦਾ ਪਹੁੰਚ ਭਗਵਾਨ ਤੱਕ ਕੋਲ ਬੈਠਿਆ ਰੱਬ ਪਛਾਣਿਆ ਨਹੀਂ ਰਿਆ ਕਰਦਾ ਪਹੁੰਚ ਭਗਵਾਨ ਤੱਕ ਰੇ ਬੂਜ ਦਾ ਪੱਥਰਾ ਮੂਰਤਾਂ ਨੂੰ ਤੇ ਲੋੜ ਬੰਦੇ ਨੂੰ ਸੀਗੀ ਇਨਸਾਨ ਤੱਕਰ ਉਹ ਸਾਰੀ ਜ਼ਿੰਦਗੀ ਹਾਕਮਾਂ ਝੱਖ ਮਾਰੀ ਕਦਮ ਇੱਕ ਨਹੀਂ ਗਿਆ ਗਿਆਨ ਤੱਕਰ ਲੱਖਾਂ ਖੋਹਾਂ ਦਾ ਪਹੁੰਚਿਆ ਵਾਲ ਪਾ ਕੇ ਤੇ ਸਫ਼ਰ ਕਰੋ ਸੀ ਸਾਰਾ ਸੁਸ਼ਾਨ ਤੱਕਰ ਦਾਸਤ ਕਰਦੇ ਕੋ ਹੋ ਵੱਖੋ ਵੱਖ ਮੈਨੂੰ ਨਹੀਂ ਲੱਗਦਾ ਇਹ ਜੋ ਸ਼ੇਰ ਤੁਸੀਂ ਕਿਤੇ ਸੁਣਿਆ ਹੋਵੇ ਮੈਂ ਹੰਕਾਰ ਨਹੀਂ ਕਰਦਾ ਪਰ ਮਾਣ ਹੁੰਦਾ ਵੱਖੋ ਵੱਖ ਜੇ ਕਰ ਲਈਏ ਅੰਗ ਸਾਰੇ ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਐ ਕੱਲੇ ਕੱਲੇ ਜੇ ਕਰ ਲਈਏ ਅੰਗ ਸਾਰੇ ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਐ ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਐ ਤੇ ਬਖਤਰੀ ਵਾਲਿਆ ਕਿੰਨਾ ਸੰਸਾਰ ਸੋਹਣਾ ਬਖਤਰੀ ਵਾਲਿਆ ਕਿੰਨਾ ਸੰਸਾਰ ਸੋਹਣਾ ਹੁਣ ਅੰਤ ਨੂੰ ਇਹਨੇ ਪਰ ਨਾਸ਼ ਹੀ ਐ ਉਹ ਸਾਹ ਚੱਲਦਾ ਮ ਜੇ ਨਾ ਆਇਆ ਤੇ ਲਾਸ਼ ਹੀ ਹੈ ਬਹੁਤ ਬਹੁਤ ਧੰਨਵਾਦ